ਤੁਸੀਂ ਵੇਖ ਰਹੇ ਹੋ punjab news 7। Punjab ਸਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਚਲਾਈ ਜਾ ਰਹੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਅੱਜ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਮੋਹਣ ਮਾਜਰਾ, ਸਾਲਾਪੁਰ ਅਤੇ ਬਹਿਰਾਮਪੁਰ ਬੇਟ ਵਿੱਚ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ ਗਈ। ਇਸ ਮੁਹਿੰਮ ਦੀ ਅਗਵਾਈ ਹਲਕਾ ਜ਼ਿਲ੍ਹਾ ਕੋਆਰਡੀਨੇਟਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਹਰਪ੍ਰੀਤ ਸਿੰਘ ਕਾਹਲੋਂ ਨੇ ਕੀਤੀ। ਇਸ ਮੌਕੇ ਜ਼ਿਲ੍ਹਾ ਕੋਆਰਡੀਨੇਟਰ ਸਰਦਾਰ ਹਰਪ੍ਰੀਤ ਸਿੰਘ ਕਾਹਲੋਂ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਪੰਜਾਬ ਸਰਕਾਰ ਨਸ਼ਿਆਂ ਦੇ ਖਿਲਾਫ ਜੰਗ ਨੂੰ ਪੂਰੀ ਗੰਭੀਰਤਾ ਨਾਲ ਲੜ ਰਹੀ ਹੈ ਅਤੇ ਇਸ ਦੇ ਲਈ ਜ਼ਮੀਨੀ ਪੱਧਰ ਤੇ ਜਾਗਰੂਕਤਾ ਫੈਲਾਉਣ ਦਾ ਬਹੁਤ ਵੱਡਾ ਜ਼ਰੂਰੀ ਕਰ ਰਿਹਾ ਹੈ। ਇਸ ਲਈ ਜ਼ਮੀਨੀ ਪੱਧਰ ਤੇ ਜਾਗਰੂਕਤਾ ਫੈਲਾਉਣਾ ਬਹੁਤ ਜ਼ਰੂਰੀ ਹੈ। ਨਸ਼ਾ ਮੁਕਤੀ ਯਾਤਰਾ ਦਾ ਉਦੇਸ਼ ਸੂਬੇ ਦੇ ਨੌਜਵਾਨਾਂ ਨੂੰ ਨਸ਼ਿਆਂ ਦੀ ਲਪੇਟ ਚੋਂ ਬਾਹਰ ਕੱਢਣਾ ਅਤੇ ਉਹਨਾਂ ਨੂੰ ਸਿਹਤਮੰਦ ਅਤੇ ਉਜਵਲ ਭਵਿੱਖ ਵੱਲ ਅਗਵਾਈ ਕਰਨਾ ਹੈ। ਇਸ ਮੌਕੇ ਐਸਡੀਐਮ ਸ਼੍ਰੀ ਚਮਕੌਰ ਸਾਹਿਬ ਅਮਰੀਕ ਸਿੰਘ, ਡੀਐਸਪੀ ਮਨਦੀਪ ਸਿੰਘ ਔਲਖ, ਬੀਡੀਪੀਓ ਅਜੈਬ ਸਿੰਘ, ਐਸਐਚਓ ਗੋਬਿੰਦ ਟੰਡਨ, ਨਾਇਬ ਤਹਿਸੀਲਦਾਰ ਰਮਨ ਕੁਮਾਰ, ਐਸਐਚਓ ਗੁਰਪ੍ਰੀਤ ਸਿੰਘ, ਪੀਏ ਹਲਕਾ ਵਿਧਾਇਕ ਸ਼੍ਰੀ ਚੰਦ, ਬਲਾਕ ਪ੍ਰਧਾਨ ਕ੍ਰਿਸ਼ਨ ਕੁਮਾਰ ਤੋਂ ਇਲਾਵਾ ਜ਼ਿਲ੍ਹਾ ਪ੍ਰਸ਼ਾਸਨ ਦੇ ਹੋਰ ਉੱਚ ਅਧਿਕਾਰੀ ਅਤੇ ਪਾਰਟੀ ਵਰਕਰ ਅਤੇ ਪਿੰਡਾਂ ਦੇ ਮੋਹਤਬਰ ਸੱਜਣ ਹਾਜ਼ਰ ਸਨ। Punjab news 7, ਰਿਪੋਰਟ ਸੋਨੀ ਸਾਗੀ।
ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅਗਲੇ ਪਿੰਡ ਤੋਂ ਜਾਂ ਇਸ ਪਿੰਡ ਦੇ ਵਿੱਚ ਨਸ਼ਾ ਵੇਚਦਾ ਹੈ। ਜਿੱਥੋਂ ਤੱਕ ਨਸ਼ਾ ਖਾਣ ਵਾਲੇ ਦੀ ਗੱਲ ਹੈ, ਤੁਹਾਨੂੰ ਦੱਸ ਦਿੱਤਾ ਕਿ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ। ਜਿੱਥੋਂ ਤੱਕ ਨਸ਼ਾ ਤਸਕਰ ਦੀ ਗੱਲ ਹੈ, ਤੁਸੀਂ ਸਹੀ ਜਾਣਕਾਰੀ, ਇੱਕ ਨੰਬਰ ਵੀ ਇੱਥੇ ਦਿੱਤਾ ਹੋਇਆ, ਇਸ ਨੰਬਰ ਤੇ ਤੁਸੀਂ ਜਾਣਕਾਰੀ ਦੇ ਦਿਓ। ਤੁਸੀਂ ਮੇਰੀ ਇੱਕ ਸੇਵਾਦਾਰ ਹੋਣ ਦੇ, ਜ਼ਿਲ੍ਹੇ ਦੀ ਜ਼ਿੰਮੇਵਾਰੀ ਹੋਣ ਮੇਰੇ ਸਿਰ ਤੇ ਹੋਣ ਤੇ ਥੋੜੇ ਸਮੇਂ 'ਚ ਹੀ ਤੁਹਾਡੇ ਨਾਲ ਕੁਝ ਗੱਲਾਂ ਕਰਨੀਆਂ, ਸਾਂਝੀਆਂ ਕਰਨਾ ਚਾਹੁੰਦਾ ਕਿ ਜਿਹੜੀ ਇਹ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਪਾਰਟੀ ਨੇ ਡਿਸਟ੍ਰਿਕਟ ਕੋਆਰਡੀਨੇਟਰ ਲਗਾ ਕੇ ਮੈਨੂੰ ਜ਼ਿਲ੍ਹੇ ਦੀ ਜ਼ਿੰਮੇਵਾਰੀ ਦਿੱਤੀ ਹੈ। ਤੇ ਤੁਸੀਂ ਇੱਕ ਵਾਰ ਸਟੇਜ ਤੇ ਦੇਖ ਲਓ ਤੇ ਇੱਕ ਵਾਰ ਉਹਨਾਂ ਗੱਡੀਆਂ ਦੇ ਸਾਹਮਣੇ ਦੇਖ ਲਓ ਕਿ ਮੈਂ ਸਿਰਫ ਨਸ਼ੇ ਬਾਰੇ ਪਹਿਲੇ ਬੁਲਾਰੇ ਨੇ ਸਭ ਕੁਝ ਤੁਹਾਨੂੰ ਡਿਟੇਲਸ ਦੇ ਵਿੱਚ ਦੱਸ ਦਿੱਤਾ। ਮੈਂ ਸਰਕਾਰ ਦੇ ਪ੍ਰਤੀ ਦੱਸਾਂਗਾ ਕਿ ਸਰਕਾਰ ਕਿੰਨਾ ਕੁ ਸੀਰੀਅਸ ਹੈ ਇਸ ਮੁਹਿੰਮ ਨੂੰ ਲੈ ਕੇ।
ਕਦੇ ਇਲੈਕਸ਼ਨ ਟਾਈਮ ਵੀ ਹੋ ਜਾਏ ਤੇ ਐਸਡੀਐਮ ਸਾਹਿਬ, ਡੀਐਸਪੀ ਸਾਹਿਬ, ਐਸਐਚਓ ਸਾਹਿਬ, ਐਸਐਮਓ ਸਾਹਿਬ, ਤਹਿਸੀਲਦਾਰ ਸਾਹਿਬ, ਬੀਡੀਪੀਓ ਸਾਹਿਬ, ਤੁਸੀਂ ਪ੍ਰਮਾਤਮਾ ਵਾਹਿਗੁਰੂ ਨੂੰ ਯਾਦ ਕਰਕੇ ਇਹ ਸੱਚ ਦੇਖਿਓ ਔਰ ਕਿਸੇ 15-20 ਸਾਲ ਪਿੱਛੇ ਨਜ਼ਰ ਜ਼ਰੂਰ ਮਾਰਿਓ ਸਰਪੰਚ ਸਾਹਿਬ, ਵੀ ਕਦੇ ਐਨੇ ਅਫਸਰ ਸਾਹਿਬਾਨ ਤੁਹਾਡੇ ਪਿੰਡ ਦੇ ਵਿੱਚ ਪਿੰਡ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨ ਕਿ ਅਸੀਂ ਸਾਰਾ ਜਿਹੜਾ ਪ੍ਰਸ਼ਾਸਨ ਹੈ ਵੀ ਤੁਹਾਡੀ ਪਿੰਡ ਦੇ ਵਿੱਚ ਕਿਸ ਕੰਮ ਲਈ ਆਏ, ਕਿਸ ਕੰਮ ਲਈ ਆਏ ਕਿ ਤੁਹਾਡੇ ਪਿੰਡ ਬਹਿਰਾਮਪੁਰ ਬੇਟ ਦੇ ਵਿੱਚੋਂ ਕੋਈ ਵੀ ਬੰਦਾ, ਕੋਈ ਬੱਚਾ, ਕੋਈ ਭੈਣ ਭਰਾ ਸਾਡਾ ਨੌਜਵਾਨ ਨਸ਼ਾ ਨਾ ਕਰਦਾ ਹੋਵੇ। ਜੇ ਨਸ਼ਾ ਕਰਦਾ ਹੋਵੇ ਤੇ ਸਾਡੀ ਸਾਰਿਆਂ ਦੀ ਰਿਸਪੌਂਸਿਬਿਲਟੀ ਹੈ ਕਿ ਅਸੀਂ ਉਸ ਬੱਚੇ ਦਾ ਹਰ ਤਰ੍ਹਾਂ ਦਾ ਇਲਾਜ ਕਰਾਵਾਂਗੇ, ਹਰ ਤਰ੍ਹਾਂ ਦੀ ਵਧੀਆ ਤੇ ਵਧੀਆ ਮੈਡੀਸਨ ਲੈ ਕੇ ਉਹਦਾ ਇਲਾਜ ਕਰਾਵਾਂਗੇ। ਅਗਰ ਕੋਈ ਤਸਕਰ ਹੈ ਪਿੰਡ ਦੇ ਵਿੱਚ, ਤਾਂ ਤੁਹਾਡੇ ਸਾਥ ਤੋਂ ਬਿਨਾਂ ਚਾਹੇ ਸਾਰੀ ਸਰਕਾਰ ਤੇ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਵੀ ਲੱਗਿਆ ਰਹੇ, ਤਾਂ ਮੈਂ ਇਹ ਕਹਿਣ 'ਚ ਗੁਰੇਜ਼ ਨਹੀਂ ਕਰਦਾ ਕਿ ਪਿੰਡ ਵਾਸੀਆਂ ਤੋਂ ਜ਼ਿਆਦਾ ਕੋਈ ਬੰਦਾ ਨਹੀਂ ਜਾਣ ਸਕਦਾ ਕਿ ਕਿਹੜਾ ਬੱਚਾ ਸਾਡਾ ਨਸ਼ਾ ਕਰਦਾ ਹੈ ਤੇ ਕਿਹੜਾ ਇਸ ਬੱਚੇ ਨੂੰ ਨਸ਼ਾ ਬਾਹਰੋਂ ਕੋਈ ਲਾਗਲੇ ਪਿੰਡ ਤੋਂ ਜਾਂ ਇਸ ਪਿੰਡ ਦੇ ਵਿੱਚ ਨਸ਼ਾ ਵੇਚਦਾ ਹੈ। ਜਿੱਥੋਂ ਤੱਕ ਨਸ਼ਾ ਖਾਣ ਵਾਲੇ ਦੀ ਗੱਲ ਹੈ, ਤੁਹਾਨੂੰ ਦੱਸ ਦਿੱਤਾ ਕਿ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ। ਜਿੱਥੋਂ ਤੱਕ ਨਸ਼ਾ ਤਸਕਰ ਦੀ ਗੱਲ ਹੈ, ਤੁਸੀਂ ਸਹੀ ਜਾਣਕਾਰੀ, ਇੱਕ ਨੰਬਰ ਵੀ ਇੱਥੇ ਦਿੱਤਾ ਹੋਇਆ, ਇਸ ਨੰਬਰ ਤੇ ਤੁਸੀਂ ਜਾਣਕਾਰੀ ਦੇ ਦਿਓ। ਤੁਸੀਂ ਮੇਰੀ ਇੱਕ ਸੇਵਾਦਾਰ ਹੋਣ ਤੇ ਜ਼ਿਲ੍ਹੇ ਦੀ ਜ਼ਿੰਮੇਵਾਰੀ ਮੇਰੇ ਸਿਰ ਤੇ ਹੋਣ ਤੇ ਤੁਸੀਂ ਮੇਰਾ ਨੰਬਰ ਵੀ ਨੋਟ ਕਰ ਸਕਦੇ, 9646600043, 9646600043। ਤੁਹਾਨੂੰ ਲੱਗਦਾ ਕਿ ਤੁਸੀਂ ਮੈਸੇਜ ਕੀਤਾ ਤੇ ਤੁਹਾਨੂੰ ਕੋਈ ਰਿਪਲਾਈ ਨਹੀਂ ਆਇਆ ਜਾਂ ਉਸ ਬੰਦੇ ਦੇ ਵਿਰੁੱਧ ਕੋਈ ਕਾਰਵਾਈ ਨਹੀਂ ਹੋਈ, ਤਾਂ ਤੁਸੀਂ ਆਪਣੇ ਪੁੱਤ ਨੂੰ ਇਸ ਨੰਬਰ ਤੇ ਸਿਰਫ WhatsApp message ਛੱਡ ਦੇਣਾ ਤੇ ਸਾਰੀ ਰਿਸਪੌਂਸਿਬਿਲਟੀ, ਸਾਰੀ ਜ਼ਿੰਮੇਵਾਰੀ ਮੇਰੀ ਹੋਵੇਗੀ। ਤੇ ਮੈਂ ਨਾਲ ਵਿਸ਼ਵਾਸ ਵੀ ਦਵਾਉਂਦਾ ਕਿ ਤੁਹਾਡੀ 0.1% ਵੀ ਜਿਹੜੀ ਪ੍ਰਾਈਵੇਸੀ ਹੈ, ਉਹ ਕਿਤੇ ਬਾਹਰ ਨਹੀਂ ਜਾਏਗੀ। ਔਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਬਹੁਤ ਜ਼ਿਆਦਾ, ਇਸ ਕਰਕੇ ਕਿ 150 ਦੇ ਕਰੀਬ ਇਸ ਪਿੰਡ ਦਾ ਜਿਹੜਾ ਮੇਰੇ ਬਜ਼ੁਰਗ, ਮੇਰੇ ਭਰਾ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਅਸੀਂ ਰਾਜਨੀਤਿਕ ਫੰਕਸ਼ਨ 'ਚ ਦੇਖਿਆ ਕਿ ਇੰਨਾ ਰੌਲਾ ਰੱਪਾ, ਪਰ ਤੁਸੀਂ ਇੰਨਾ ਸਾਥ ਦਿੱਤਾ ਔਰ ਇੰਨੇ ਤਰੀਕੇ ਦੇ ਨਾਲ ਸਹਿਯੋਗ ਦਿੱਤਾ ਪ੍ਰਸ਼ਾਸਨ ਨੂੰ, ਮੈਂ ਇਹਦਾ ਵੀ ਬਹੁਤ ਬਹੁਤ ਤੁਹਾਡਾ ਧੰਨਵਾਦੀ ਹਾਂ।
ਤੇ ਲਾਸਟ ਦੇ ਵਿੱਚ ਮੈਂ ਇੰਨੀ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਪੂਰੇ ਦੇਸ਼ ਦੇ ਵਿੱਚ ਪਿਛਲੀਆਂ ਸਰਕਾਰਾਂ ਵੱਲ ਝਾਤ ਮਾਰਿਓ, ਕਦੇ ਕਿਸੇ ਸਰਕਾਰ ਨੇ ਨਸ਼ੇ ਦੇ ਵਿਰੁੱਧ ਇਹੋ ਜਿਹੀ ਮੁਹਿੰਮ ਨਹੀਂ ਚਲਾਈ। ਔਰ ਪਹਿਲਾ ਸੂਬਾ ਪੂਰੇ ਦੇਸ਼ ਦੇ ਵਿੱਚ ਜਿੱਥੇ ਪੰਜਾਬ ਦੇ ਸ਼ਾਨ ਸਰਦਾਰ ਭਗਵੰਤ ਸਿੰਘ ਮਾਨ ਤੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਨੇ ਆਦੇਸ਼ ਵੀ ਦਿੱਤੇ ਨੇ।
ਦੱਸਿਆ ਕਿ ਆਪਾਂ ਸਾਰਿਆਂ ਨੂੰ ਇੰਨਾ ਇੰਨਾ ਟਾਈਮ ਹੋ ਗਿਆ ਸਰਕਾਰਾਂ ਦੇਖਦੇ, ਇੰਨੀ ਇੰਨੀ ਉਮਰ ਹੋ ਗਈ, ਸਾਨੂੰ ਵੀ ਸਰਵਿਸ ਕਰਦਿਆਂ ਇੰਨਾ ਟਾਈਮ ਹੋ ਚੁੱਕਿਆ, ਪਰ ਜਿਸ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਤੇ ਸਾਡੇ ਹਲਕੇ ਦੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਇਹ ਮੁਹਿੰਮ ਚੱਲ ਰਹੀ ਹੈ, ਉਹ ਕਦੀ ਤੁਸੀਂ ਦੇਖੀ ਨਹੀਂ ਹੋਣੀ, ਕਦੀ ਸੁਣੀ ਨਹੀਂ ਹੋਣੀ।
ਸਿੰਘ ਦਲਜੀਤ ਸਿੰਘ, ਸਪੁੱਤਰ ਸਰਦਾਰ ਤੇਜਪਾਲ ਸਿੰਘ, ਉਪ ਮੰਡਲ ਮੈਜਿਸਟ੍ਰੇਟ ਸਰਦਾਰ ਰਣਜੀਤ ਸਿੰਘ ਸਿੱਧੂ ਜੀ ਇਹਨਾਂ ਨੂੰ ਸਨਮਾਨ ਦੇ ਰਹੇ ਆ। ਨਾਲ ਹਰਪ੍ਰੀਤ ਸਿੰਘ ਕਾਹਲੋਂ ਜੀ, ਮਨਜੀਤ ਸਿੰਘ ਜੀ ਔਲਖ। ਅੱਗੇ ਥੋੜਾ ਅੱਗੇ। ਹਾਂ। ਸਾਡੇ ਇਸ ਮੁਹਿੰਮ ਦੇ ਹੀਰੋ, ਬਹੁਤ ਬਹੁਤ।